ਇਹ ਰਸੋਈ 'ਚ ਸਿਲੰਡਰ ਰੱਖਿਆ ਸੀ, ਉਹਨੂੰ ਅੱਗ ਪੈ ਗਈ।
ਹੂੰ।
ਉਹਦੇ ਕਰਕੇ ਫਿਰ ਉਹ ਸਾਰੀ ਮ- ਆਪਣਾ ਹੋ ਗਿਆ। firebrigade ਨੂੰ ਫੋਨ ਕੀਤਾ ਸੀ, ਬਹੁਤ ਲੇਟ ਆਏ।
ਅੱਛਾ, ਤੇ ਕਿੰਨਾ ਕੁ ਨੁਕਸਾਨ ਹੋਇਆ?
ਹਾਂਜੀ। ਨੁਕਸਾਨ ਜੀ ਵਾਹਵਾ ਹੀ ਹੋ ਗਿਆ, ਸਾਰਾ ਘਰ ਹੀ ਹੋ ਗਿਆ।
ਕਿੰਨੇ ਕੁ ਲੱਖ ਦਾ ਅੰਦਾਜ਼ੇ ਨਾਲ?
ਵੀਹ ਪੱਚੀ ਲੱਖ ਦਾ ਹੋ ਗਿਆ। ਹਾਂਜੀ।
ਮਤਲਬ ਕਿ ਕੀ ਲੱਗਦਾ, ਸਿਲੰਡਰ ਦੇ ਕਾਰਨ ਹੋਇਆ ਸਾਰਾ ਕੁਝ? ਸਿਲੰਡਰ ਅਹ, ਸਹੀ ਨਹੀਂ ਸੀ ਜਾਂ ਕਿਸ ਤਰ੍ਹਾਂ ਸੀ?
ਸਿਲੰਡਰ ਦੀ ਗੈਸ ਲੀਕ ਹੋਣ ਕਰਕੇ ਅੱਗ ਲੱਗ ਗਈ ਨਾ।
ਅੱਛਾ, ਤੇ ਇਹ ਗਲਤੀ ਕੀ ਮੰਨਦੇ, ਸਿਲੰਡਰ ਵਾਲੇ ਜਿਹੜੇ ਦਿੰਦੇ ਉਹਨਾਂ ਦੇ ਕਰਕੇ ਹੋਇਆ?
ਹਾਂਜੀ। ਨਹੀਂ, ਇਹ ਮਤਲਬ ਸਿਲੰਡਰ ਵਾਲੇ ਤੇ ਆਪਣੇ ਇਹਨਾਂ ਦੀ firebrigade ਵੀ ਬਹੁਤ ਲੇਟ ਪਹੁੰਚਦੀ। ਜੇ ਪ- ਪਹਿਲਾਂ ਪਹੁੰਚ ਜਾਂਦੇ ਤੇ ਅੱਗ ਤੇ ਕਾਬੂ ਪਾਇਆ ਜਾ ਸਕਦਾ ਹੈ।
ਪਾਇਆ ਜਾ ਸਕਦਾ।
ਹਾਂਜੀ।
ਤੇ ਕਿਸ ਤਰ੍ਹਾਂ ਤੁਹਾਡੀ ਮਦਦ ਕਿਸ ਤਰ੍ਹਾਂ ਹੋਈ?
ਇਹ ਤਾਂ ਫਿਰ ਆ ਮਤਲਬ ਆਂਢ ਗੁਆਂਢ ਹੀ ਆਪਣੇ ਇਹਨਾਂ ਨੇ ਕੀਤੀ ਮਦਦ। ਹਾਂਜੀ ਹਾਂਜੀ। ਇਹਨਾਂ ਘਰੋਂ ਪਾਈਪਾਂ ਪਾਣੀ ਵਾਲੀਆਂ ਲਾ ਕੇ ਕੀਤੀ। firebrigade ਆਉਣ ਤੱਕ ਤਾਂ ਪੂਰਾ ਘਰ ਹੀ ਹੋ ਗਿਆ ਸੀ।
ਵਾਹ।
ਹਾਂਜੀ।
ਕੀ ਘਰ ਵਿੱਚ ਪੀਵੀਸੀ ਲੱਗੀ ਹੈ ਕਿ ਜ਼ਿਆਦਾਤਰ ਅੱਗ ਕਿਉਂ ਇੰਨੀ ਫੜੀ ਗਈ ਹੈ?
ਇਹ ਹਾਂਜੀ, ਲੱਕੜ ਹੀ ਹੁੰਦੀ ਘਰ ਦੇ ਆਮ, ਆਪਾਂ ਲੱਕੜ ਹੀ ਲਾਈ ਦੀ, ਲੱਕੜ ਨਾਲ ਹੀ ਅੱਗ ਫੈਲ ਜਾਂਦੀ ਸੀ।
ਅੱਗ ਲੱਕੜ ਹੀ
ਲੱਕੜ, ਪੀਵੀਸੀ।
ਆ ਕਹਿੰਦੇ ਕਿ ਪੀਵੀਸੀ ਪੀਵੀਸੀ ਕਰਕੇ ਜ਼ਿਆਦਾ ਹੋ ਗਿਆ।
ਹਾਂਜੀ ਹਾਂਜੀ ਪੀਵੀਸੀ ਵੀ ਸੀ, ਪੀਵੀਸੀ ਕਰਕੇ ਲੱਕੜ ਵੀ ਸੀ, ਤਾਂ ਕਰਕੇ ਫਿਰ ਅੱਗ ਜ਼ਿਆਦਾ ਹੋ ਗਈ।
ਇੱਕ ਜਾਨਵਰ ਵੀ ਹੈਗਾ ਇਹ ਘਰ ਵਿਚਾਰਾ।
ਹਾਂਜੀ ਹਾਂਜੀ ਉਹਦਾ ਬਚਾਅ, ਕਿਉਂਕਿ ਉਹ ਬਾਹਰ ਹੀ ਵਿਹੜੇ 'ਚ।
ਅੱਛਾ।
ਹਾਂਜੀ, ਉਹ ਤਾਂ ਬਚ ਗਿਆ, ਜਾਨੀ ਨੁਕਸਾਨ ਨਹੀਂ ਕੋਈ ਹੋਇਆ, ਪਰ ਘਰ, ਹਾਂਜੀ, ਘਰ ਦਾ ਜ਼ਿਆਦਾ। ਪ੍ਰਸ਼ਾਸਨ ਨੂੰ ਇਹੋ ਕਹਿਣਾ ਚਾਹੁੰਦੇ ਵੀ ਸਾਡੀ ਜਿੰਨੀ ਹੋ ਸਕਦੀ ਮਦਦ ਕੀਤੀ ਜਾਵੇ।
ਮੇਰਾ ਨਾਮ ਸਤਪਾਲ ਸਿੰਘ ਹੈ ਜੀ, ਮੈਂ ਫਾਇਰ ਡਰਾਈਵਰ ਹਾਂ। ਸਾਨੂੰ ਫਾਇਰ ਅਫਸਰ ਸੁਰਿੰਦਰ ਸਿੰਘ ਐਸਐਫ ਵੱਲੋਂ ਕਾਲ ਆਈ ਆ ਕਿ ਗਲੀ ਨੰਬਰ ਚਾਰ ਗੁਰੂ ਤੇਗ ਬਹਾਦਰ 'ਚ ਘਰ ਵਿੱਚ ਅੱਗ ਲੱਗੀ ਆ। ਅਸੀਂ ਉਹਨਾਂ ਦੀ ਕਾਲ ਨੂੰ ਤੁਰੰਤ ਦੇਖਦੇ ਹਾਂ, ਉਸੇ ਵੇਲੇ ਗੱਡੀ ਕੱਢੀ ਆ, ਲੇਕਿਨ ਰਸਤੇ 'ਚ ਬੋੜੀ ਚੌਂਕ ਤੋਂ ਪਿੱਛੇ ਪਿੱਛੇ ਟ੍ਰੈਫਿਕ ਬਹੁਤ ਜ਼ਿਆਦੀ ਆ। ਰਸਤੇ 'ਚ ਗੱਡੀਆਂ ਹੋਣ ਕਾਰਨ ਵੀ ਗੱਡੀ ਅਸੀਂ ਤੇਜ਼ ਆ ਰਹੀ, ਪਰ ਰਸਤੇ 'ਚ ਗੱਡੀਆਂ ਹੋਣ ਕਾਰਨ ਸਾਨੂੰ ਹੌਲੀ ਕਰਨੀ ਪੈਂਦੀ ਸੀ, ਰਸਤਾ ਲੈਣਾ ਪੈਂਦਾ ਸੀ। ਉਹਦੇ ਕਾਰਨ ਫਿਰ ਵੀ ਅਸੀਂ ਜਲਦੀ ਤੋਂ ਜਲਦੀ ਪਹੁੰਚੇ ਹਾਂ ਅਤੇ ਆਣ ਕੇ ਅੱਗ ਨੂੰ ਕਾਬੂ ਪਾਇਆ ਗਿਆ ਅੱਗ ਤੇ। ਤੇ ਜੋ ਇਹਦੇ ਵਿੱਚ ਪੀਵੀਸੀ ਲੱਗੀ ਆ, ਉਹ ਨਿਰਾ ਬਰੂਦ ਹੈ, ਉਹਦੇ ਕਾਰਨ ਜਿਹੜੀ ਉਹ ਅੱਗ ਆ ਉਹ ਜ਼ਿਆਦਾ ਭੜਕੀ ਆ, ਕਿਉਂਕਿ ਉਹ ਪੀਵੀਸੀ ਜਿਹੜੀ ਆ ਉਹ ਇੱਕ ਪੈਟਰੋਲ ਦਾ ਕੰਮ ਕਰ ਰਹੀ ਆ, ਉਹਦੇ ਕਾਰਨ ਹੀ ਉਹ ਜ਼ਿਆਦਾ ਜਿਹੜੀ ਅੱਗ ਆ ਉਹ ਭੜਕ ਕੇ ਸਾਰੇ ਲੱਗੀ ਆ। ਜੇ ਪੀਵੀਸੀ ਨਾ ਹੁੰਦੀ ਤਾਂ ਥੋੜ੍ਹਾ ਬਹੁਤ ਨੁਕਸਾਨ ਹੋਣਾ ਸੀ, ਉਹਦੇ ਕਾਰਨ ਹੀ ਇਹ ਜ਼ਿਆਦਾ ਨੁਕਸਾਨ ਹੋਇਆ। ਇੱਕ ਸਿਲੰਡਰ ਆ ਜਿਹੜਾ, ਉਹ ਇਹਨਾਂ ਦੀ ਲਾਪਰਵਾਹੀ ਦੇ ਨਾਲ ਉਹ ਅੱਗ ਲੱਗੀ ਆ, ਉਹ ਲਾਪਰਵਾਹੀ ਦੇ ਕਾਰਨ ਹੀ ਇਹ ਸਾਰਾ ਕੁਝ ਹਾਦਸਾ ਹੋਇਆ ਜੀ।
ਸਿਲੰਡਰ ਦੀ ਲਾਪਰਵਾਹੀ ਕਿਸ ਤਰ੍ਹਾਂ ਹੋ ਗਈ?
ਕੋਈ ਲਾਪਰਵਾਹੀ ਹੋਈ ਹੋਊਗੀ ਤਾਂ ਹੀ ਅੱਗ ਲੱਗੀ ਨਾ ਅੰਦਰ, ਕੋਈ ਉਸ ਤਰ੍ਹਾਂ ਤਾਂ ਅੱਗ ਲੱਗ ਨਹੀਂ ਸਕਦੀ। ਕੋਈ ਨਹੀਂ, ਅਸੀਂ ਦੇਰੀ, ਅਸੀਂ ਕਹਿ ਰਹੇ ਹਾਂ ਵੀ ਟ੍ਰੈਫਿਕ ਆ ਜੀ, ਟ੍ਰੈਫਿਕ ਨੂੰ ਵੀ ਅਸੀਂ ਮੁੱਖ ਰੱਖਣਾ, ਕਿਸੇ ਦੀ ਗੱਡੀ ਨਹੀਂ ਮਾਰ ਸਕਦੇ, ਕਿਸੇ ਦੀਆਂ ਗੱਡੀਆਂ ਰਸਤੇ 'ਚ ਖੜੀਆਂ, ਉਹਨੂੰ ਅਸੀਂ ਦੇਖ ਕੇ ਧਿਆਨ ਨਾਲ ਆਉਣਾ ਹਰੇਕ ਨੂੰ।
ਪਰ ਉਹ ਤੁਹਾਡੇ ਤੇ ਕਹਿ ਰਹੇ ਤੁਸੀਂ ਬੜੀ ਦੇਰ।
ਜੇ ਅਸੀਂ ਅੱਗੇ ਜਾਨ ਬਚਾਉਣੀ ਆ ਤੇ ਪਹਿਲਾਂ ਉਹ ਵੀ ਜਾਨਾਂ ਨੂੰ ਅਸੀਂ ਕੰਟਰੋਲ 'ਚ ਰੱਖ ਕੇ ਆਉਣਾ, ਵੀ ਉਹ ਵੀ ਉਹਨਾਂ ਜਾਨਾਂ ਦਾ ਵੀ ਧਿਆਨ ਰੱਖਣਾ। ਜੇ ਹੁਣ ਅੱਗੇ ਸਾਡੇ ਗੱਡੀ ਆ ਜਾਊਗੀ, ਉਹਨੂੰ ਅਸੀਂ ਕੰਟਰੋਲ 'ਚ ਰੱਖ ਕੇ ਚੱਲਣਾ ਆਪਣਾ, ਕਿ ਉਹਨਾਂ ਦੇ ਉੱਪਰ ਨਹੀਂ ਅਸੀਂ ਚੜਾਉਣੀ, ਵੀ ਉਹ ਵੀ ਜਾਨਾਂ ਦਾ ਅਸੀਂ ਬਹੁਤ ਖਿਆਲ ਰੱਖ ਕੇ ਚੱਲਣਾ। ਜੇ ਅਗਲੀਆਂ ਜਾਨਾਂ ਬਚਾਉਣੀਆਂ ਨੇ, ਪਹਿਲਾਂ ਪਿਛਲੀਆਂ ਜਿਹੜੀਆਂ ਜਾਨਾਂ ਸਾਡੇ ਅੱਗੇ ਆ ਰਹੀਆਂ ਨੇ ਉਹਨਾਂ ਦਾ ਵੀ ਅਸੀਂ ਖਿਆਲ ਰੱਖਣਾ।
ਕੀ ਅਪੀਲ ਕਰਨਾ ਚਾਹੁੰਦੇ, ਜਿਸ ਤਰ੍ਹਾਂ ਤੁਹਾਨੂੰ ਰਸਤਾ ਮਿਲਣਾ ਚਾਹੀਦਾ ਤੇ ਐਂਬੂਲੈਂਸ ਨੂੰ ਮਿਲਣਾ ਚਾਹੀਦਾ?
ਸਾਨੂੰ ਚਾਹੀਦਾ ਵੀ ਜਦੋਂ ਗੱਡੀ ਨਿਕਲਦੀ ਆ ਰਸਤਾ ਕਲੀਅਰ ਹੋਣਾ ਚਾਹੀਦਾ, ਕਿਉਂਕਿ ਬੋੜੀ ਚੌਂਕ ਤੋਂ ਜਿਹੜਾ ਪਿਛਲਾ ਰਸਤਾ ਉਹ ਗੱਡੀਆਂ ਯਕਦਮ ਯੂ ਟਰਨ ਜਦੋਂ ਲੈ ਰਹੀਆਂ, ਉੱਥੇ ਗੱਡੀਆਂ ਦੀਆਂ ਲਾਈਨਾਂ ਲੱਗ ਰਹੀਆਂ, ਕੋਈ ਉੱਥੇ ਟ੍ਰੈਫਿਕ ਦਾ ਥੋੜ੍ਹਾ ਬਹੁਤਾ ਹੋਣਾ ਚਾਹੀਦਾ ਵੀ ਗੱਡੀ ਨਿਕਲਣੀ ਆ ਜਾਂ ਤਾਂ ਰਸਤਾ ਸਾਫ਼ ਹੋਣਾ ਚਾਹੀਦਾ। ਕਿਸੇ ਵੇਲੇ ਫਾਇਰ ਨ- ਹੋ ਸਕਦੀ ਹੈ ਫਾਇਰ ਕਾਲ ਦੇ ਅ, ਇਹਦੇ ਵਿੱਚ ਸ਼ਹਿਰ ਦੇ ਵਿੱਚ, ਤਾਂ ਉਹਦਾ ਕੰਟਰੋਲ ਹੋਣ ਲਈ ਗੱਡੀ ਨੂੰ ਨਿਕਲਣਾ, ਗੱਡੀਆਂ ਬੜੀਆਂ ਨੇ, ਇਹਨੂੰ ਰਸਤਾ ਬੜਾ ਚਾਹੀਦਾ ਹੈ। ਇਸ ਕਰਕੇ ਉੱਥੇ ਪਰੇਸ਼ਾਨੀ ਆ ਰਹੀ ਹੈ। ਜਦੋਂ ਰਸਤੇ 'ਚ ਗੱਡੀਆਂ ਲੱਗ ਜਾਂਦੀਆਂ, ਕੁਝ ਰੇਹੜੀਆਂ ਨੇ, ਕੁਝ ਰਸਤੇ 'ਚ ਗੱਡੀਆਂ ਲੱਗ ਜਾਂਦੀਆਂ ਨੇ, ਉਹਦਾ ਕਾਰਨ ਗੱਡੀ ਨੂੰ ਦਿੱਕਤ ਆ ਰਹੀ ਹੈ।